Savera T V ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਪ੍ਰਿਯਾਂਸ਼ੂ। ਮਾਮੂਲੀ ਵਿਵਾਦ ਦੇ ਚੱਲਦਿਆਂ ਭਰਾ ਨੇ ਭਰਾ ਦਾ ਕਤਲ ਕਰ ਦਿੱਤਾ। ਦਰਅਸਲ ਇਹ ਮਾਮਲਾ ਕਪੂਰਥਲਾ ਦੇ ਪਿੰਡ ਗੁੱਗਬੇਟ ਦਾ ਹੈ, ਜਿੱਥੇ ਕਿ ਇੱਕ ਮਾਮੂਲੀ ਵਿਵਾਦ ਦੇ ਚੱਲਦਿਆਂ ਮੌਸੇਰੇ ਭਰਾ ਨੇ ਆਪਣੇ ਭਰਾ ਦਾ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਤਿੰਨ ਘੰਟਿਆਂ ਦੇ ਅੰਦਰ ਹੀ ਕਪੂਰਥਲਾ ਪੁਲਿਸ ਨੇ ਇਹ ਪੂਰੀ ਗੁੱਥੀ ਨੂੰ ਸੁਲਝਾਇਆ ਅਤੇ ਆਰੋਪੀ ਭਰਾ ਨੂੰ ਗ੍ਰਿਫਤਾਰ ਕਰ ਲਿੱਤਾ। ਤੁਹਾਨੂੰ ਦੱਸ ਦਈਏ ਕਿ ਮੁੱਢਲੀ ਜਾਣਕਾਰੀ ਦੇ ਵਿੱਚ ਜੋ ਸਾਡੇ ਸਾਹਮਣੇ ਆ ਰਿਹਾ ਹੈ ਕਿ ਦੋਹੇ ਭਰਾ ਮੋਟਰਸਾਈਕਲ ਤੇ ਕਿਤੇ ਜਾ ਰਹੇ ਸੀ, ਜਦ ਇੱਕ ਵਿਵਾਦ ਨੂੰ ਲੈ ਕੇ ਦੋਹਾਂ ਦੇ ਵਿੱਚ ਝਗੜਾ ਹੋ ਜਾਂਦਾ ਹੈ ਅਤੇ ਜਿਸ ਤੋਂ ਬਾਅਦ ਇੱਕ ਭਰਾ ਆਪਣੇ ਦੂਸਰੇ ਭਰਾ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰ ਦਿੰਦਾ ਹੈ ਅਤੇ ਤਿੰਨ ਤੇ ਚਾਰ ਵਾਰ ਕਰਨ ਤੋਂ ਮਗਰੋਂ ਉਸ ਦੀ ਮੌਤ ਹੋ ਜਾਂਦੀ ਹੈ। ਆਪਣੇ ਭਰਾ ਦੀ ਕਤਲ ਨੂੰ ਵੇਖਦਿਆਂ ਹੋਇਆ ਉਹ ਉੱਥੋਂ ਦੀ ਫਰਾਰ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਜਿਸ ਸ਼ਖਸ ਦਾ ਕਤਲ ਹੋਇਆ ਹੈ ਉਸ ਦਾ ਨਾਮ ਮਨਰੂਪ ਸਿੰਘ ਦੱਸਿਆ ਜਾ ਰਿਹਾ ਹੈ, ਜੋ ਕਿ ਕੇਵਲ ਪੱਚੀ ਸਾਲ ਦਾ ਸੀ ਅਤੇ ਇਸ ਮਾਮਲੇ ਦੇ ਵਿੱਚ ਕਹਿ ਸਕਦੇ ਹਾਂ ਕਿ ਪੁਲਿਸ ਦਾ ਕੰਮ ਸ਼ਲਾਘਾਯੋਗ ਹੈ, ਜਿਨ੍ਹਾਂ ਨੇ ਤਿੰਨ ਘੰਟੇ ਦੇ ਅੰਦਰ ਅੰਦਰ ਹੀ ਇਸ ਕਤਲ ਦੀ ਗੁੱਥੀ ਨੂੰ ਸੁਲਝਾ ਦਿੱਤਾ। ਮੁੱਢਲੀ ਜਾਣਕਾਰੀ ਦੇ ਅਨੁਸਾਰ ਦੋਹਾਂ ਭਰਾਵਾਂ ਦੇ ਵਿੱਚ ਇੱਕ ਮਾਮੂਲੀ ਮਨਮੁਟਾਵ ਚੱਲ ਰਿਹਾ ਸੀ, ਮਾਮੂਲੀ ਜਿਹਾ ਵਿਵਾਦ ਚੱਲ ਰਿਹਾ ਸੀ, ਜਿਸ ਨੂੰ ਲੈ ਕੇ ਇੱਕ ਭਰਾ ਨੇ ਆਪਣੇ ਮੌਸੇਰੇ ਭਰਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ, ਜਿਸ ਤੋਂ ਬਾਅਦ ਪੁਲਿਸ ਵੱਲੋਂ ਇਸ ਮਾਮਲੇ ਨੂੰ ਗੰਭੀਰਤਾ ਦੇ ਨਾਲ ਲਿ- ਲਿੱਤਾ ਗਿਆ ਅਤੇ ਮਾਮਲਾ ਰਿਪੋਰਟ ਹੋਣ ਦੇ ਤਿੰਨ ਘੰਟੇ ਦੇ ਅੰਦਰ ਅੰਦਰ ਹੀ ਇਸ ਮਾਮਲੇ ਨੂੰ, ਇਸ ਗੁੱਥੀ ਨੂੰ ਸੁਲਝਾ ਲਿੱਤਾ ਗਿਆ ਅਤੇ ਦੋਸ਼ੀ ਹਰਪ੍ਰੀਤ ਸਿੰਘ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ। ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਮਨਰੂਪ ਦਾ ਮੌਸੇਰਾ ਭਰਾ ਹੈ ਅਤੇ ਦੋਵੇਂ ਬਾਈਕ ਦੇ ਸਵਾਰ ਹੋ ਕੇ ਭਵਾਨੀਪੁਰ ਤੋਂ ਖੁਖਰੈਣ ਜਾ ਰਹੇ ਸੀ ਤੇ ਉਹਨਾਂ ਦੋਵਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸ ਹੋ ਗਈ ਅਤੇ ਗੁੱਸੇ ਦੇ ਵਿੱਚ ਆ ਕੇ ਉਸਨੇ ਤੇਜ਼ਧਾਰ ਹਥਿਆਰ ਦੇ ਨਾਲ ਮਨਰੂਪ ਦੇ ਛਾਤੀ ਦੇ ਵਿੱਚ ਤਿੰਨ ਤੋਂ ਚਾਰ ਵਾਰ ਕਰ ਦਿੱਤੇ, ਜਿਸ ਤੋਂ ਬਾਅਦ ਉਸ ਦੀ ਮੌਕੇ ਤੇ ਮੌਤ ਹੋ ਗਈ। ਐਸਐਚਓ ਦੇ ਨਾਲ ਵੀ ਮੀਡੀਆ ਨੇ ਗੱਲਬਾਤ ਕੀਤੀ। ਐਸਐਚਓ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਕੋਈ ਪੁਰਾਣੀ ਰੰਜਿਸ਼ ਜਾਂ ਵਿਵਾਦ ਵਾਲੀ ਗੱਲ ਸਾਹਮਣੇ ਨਹੀਂ ਆਈ ਹੈ। ਆਰੋਪੀ ਨੇ ਕਤਲ ਅ, ਆਰੋਪੀ ਨੇ ਕਤਲ ਦੇ ਵਿੱਚ ਇਸਤੇਮਾਲ ਕੀਤੀ ਗਈ ਕਿਰਪਾਨ ਬਰਾਮਦ ਕਰ ਲਿੱਤੀ ਗਈ ਹੈ ਅਤੇ ਪੁੱਛਤਾਛ ਦਾ ਪੁੱਛਗਿੱਛ ਦਾ ਦੌਰ ਜੋ ਹੈ ਉਹ ਜਾਰੀ ਹੈ। ਤਾਂ ਐਸਐਚਓ ਦੇ ਨਾਲ ਜੋ ਗੱਲਬਾਤ ਹੋਈ ਹੈ ਉਹ ਵੀ ਤੁਹਾਨੂੰ ਸੁਣਾਵਾਂਗੇ ਕੀ ਕਿਹਾ ਥਾਣਾ ਕੋਤਵਾਲੀ ਦੇ ਐਸਐਚਓ।
ਅੱਜ ਵਕਤ ਕਰੀਬ ਦੋ ਵਜੇ ਫੋਨ ਤੇ ਇਤਲਾਹ ਮਿਲੀ ਕਿ ਅੱਡਾ ਭਵਾਨੀਪੁਰ ਤੋਂ ਅ, ਖੁਖਰੈਣ ਨੂੰ ਜੋ ਰੋਡ ਜਾ ਰਿਹਾ, ਉਹਦੇ ਤੇ ਕੋਈ ਅ, ਕਤਲ ਦੀ ਵਾਰਦਾਤ ਹੋਈ ਹੈ ਤੇ ਤੁਰੰਤ ਮੌਕੇ ਤੇ ਪਹੁੰਚੇ ਆ ਪੁਲਿਸ ਪਾਰਟੀ ਤੇ ਉੱਥੇ ਜਾ ਕੇ ਪਤਾ ਲੱਗਾ ਵੀ ਅ, ਜਿਹੜਾ ਹੈ ਅ, ਮਨਰੂਪ ਸਿੰਘ ਹੈ ਲੜਕਾ ਜਿਹੜਾ, ਜਿਹਦੀ ਉਮਰ ਕੋਈ ਚੌਵੀ ਪੱਚੀ ਸਾਲ ਹੈ, ਅ, ਜਸਪਾਲ ਸਿੰਘ ਦਾ ਲੜਕਾ, ਪਿੰਡ ਦਾ ਹੈਗਾ ਜੀ ਹੋਠੀਆਂ, ਥਾਣਾ ਢਿਲਵਾਂ, ਜ਼ਿਲ੍ਹਾ ਕਪੂਰਥਲਾ। ਇਹ ਔਰ ਇਹਦੀ ਮਾਸੀ ਦਾ ਲੜਕਾ ਹੈਗਾ ਜੀ ਅ, ਹਰਪ੍ਰੀਤ ਸਿੰਘ, ਜਿਹਦੀ ਉਮਰ ਵੀਹ ਸਾਲ ਹੈ, ਸਾਬ ਅ, ਪਿਤਾ ਦਾ ਨਾਮ ਬਲਵਿੰਦਰ ਸਿੰਘ ਹੈ। ਇਹ ਪਿੰਡ ਪੈਂਦਾ ਜੀ ਕੋਟਲਾ ਹੇਰਾ, ਥਾਣਾ ਨਕੋਦਰ, ਜ਼ਿਲ੍ਹਾ ਜਲੰਧਰ ਦੇ ਹੱਥ ਦਾ। ਇਹ ਦੋਨੋਂ ਮਾਸੀ ਦੇ ਲੜਕੇ ਆਪਸ ਵਿੱਚ ਇੱਕ ਮੋਟਰਸਾਈਕਲ ਤੇ ਜਾ ਰਹੇ ਆ ਇਕੱਠੇ ਜਾਂਦਿਆਂ ਜਾਂਦਿਆਂ ਇਹਨਾਂ ਦਾ ਕੋਈ ਆਪਸ ਵਿੱਚ ਤਕਰਾਰ ਹੁੰਦਾ ਹੈ ਤੇ ਜਿਹੜਾ ਹਰਪ੍ਰੀਤ ਹੈ, ਇਹ ਇਹ ਅੰਮ੍ਰਿਤਧਾਰੀ ਹੈ। ਇਹਨੇ ਅਹ, ਮੋਟਰਸਾਈਕਲ ਤੋਂ ਜਦੋਂ ਉਤਰੇ ਹੈ ਤੇ ਇਹਨੇ ਗੁੱਸੇ ਦੇ ਵਿੱਚ ਜਿਹੜੇ ਇਹਨੇ ਪਹਿਨੀ ਹੋਈ ਸੀ ਕਿਰਪਾਨ, ਉਹਦੇ ਜਿਹੜੇ ਆ ਵਾਰ ਕੀਤੇ। ਉਹਦੇ ਜਿਹੜੇ ਵਾਰ ਉਹਦੇ ਆ ਮਤਲਬ ਅਹ, ਸਰੀਰ ਦੇ, ਹਾਰਟ ਦੇ, ਦਿਲ ਦੇ ਜਿਹੜੇ ਨੇੜੇ ਲੱਗੇ ਔਰ ਉਹਦੀ ਜਿਹੜੀ ਮੌਕੇ ਤੇ ਹੀ ਮੌਤ ਹੋ ਗਈ ਹੈ। ਅਸੀਂ ਉੱਥੇ ਵਾਰਸ ਜਿਹੜੇ ਆ, ਵਾਰਸਾਂ ਦਾ ਬਿਆਨ ਲਿਖ ਕੇ ਮੁਕੱਦਮਾ ਥਾਣਾ ਕੋਤਵਾਲੀ ਕਪੂਰਥਲਾ ਵਿੱਚ ਕਤਲ ਦਾ ਦਰਜ ਕਰ ਲਿਆ ਔਰ ਉਸ ਤੋਂ ਬਾਅਦ ਜਿਹੜਾ ਇਹ ਹੈ ਦੋਸ਼ੀ ਹੈ ਹਰਪ੍ਰੀਤ ਸਿੰਘ, ਇਹਨੂੰ ਜਿਹੜਾ ਕਾਬੂ ਕਰ ਲਿਆ ਔਰ ਇਹਦੀ ਜਿਹੜੀ ਗ੍ਰਿਫਤਾਰੀ ਜਿਹੜੀ ਇਸ ਮੁਕੱਦਮਾ 'ਚ ਕਰ ਲਈ ਗਈ ਹੈ।